ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sach bolda news। ਖਬਰ ਆ ਰਹੀ ਹੈ ਜੀ ਗਿੱਦੜਬਾਹਾ ਤੋਂ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਬੈਂਸ, ਸਾਬਕਾ ਐਮਐਲਏ, ਜਿਮਨੀ ਚੋਣ ਗਿੱਦੜਬਾਹਾ ਤੋਂ ਚੋਣ ਲੜ ਰਹੇ ਕਾਂਗਰਸ ਪਾਰਟੀ ਦੇ ਉਮੀਦਵਾਰ ਅੰਮ੍ਰਿਤਾ ਵੜਿੰਗ ਜੀ ਦੇ ਹੱਕ ਵਿੱਚ ਘਰ ਘਰ ਜਾ ਕੇ ਵੋਟ ਮੰਗੇ। ਕੀ ਕਹਿਣਾ ਸਰਦਾਰ ਸਿਮਰਨਜੀਤ ਸਿੰਘ ਬੈਂਸ ਦਾ, ਆਓ ਤੁਹਾਡੇ ਨਾਲ ਕਰਾਉਂਦੇ ਆ ਰੂਬਰੂ ਗੱਲਬਾਤ। ਮੈਂ ਸਭ ਚੋਣ ਪ੍ਰਚਾਰ ਕਰਨ ਵਾਸਤੇ ਆਇਆ ਜੀ, ਕੀ ਕਹਿਣਾ ਚਾਹੁੰਦੇ?
ਸੋ ਅਸੀਂ ਤਾਂ ਪ੍ਰਚਾਰ ਕਰਨ ਲਈ ਆਏ ਹਾਂ, ਪਰ ਇੱਥੇ ਦੇ ਵੋਟਰ ਆਲਰੇਡੀ ਰਾਜਾ ਵੜਿੰਗ ਤੇ ਭੈਣ ਅੰਮ੍ਰਿਤਾ ਵੜਿੰਗ ਹੋਰਾਂ ਦੇ ਉਪਾਸ਼ਕ ਆ, ਪਿਆਰ ਕਰਦੇ ਆ, ਪਰਿਵਾਰਕ ਨਾਤਾ ਬਣ ਚੁੱਕਿਆ। ਖੜੇ ਆ ਪਿੰਡ ਵਾਲੇ ਜਥੇਦਾਰ ਜੀ, ਕਟਾਰੀਆ ਸਾਹਿਬ ਹੋਰੀ। ਪਤਾ ਲੱਗਦਾ ਕਿ ਇਹ ਪਿਆਰ ਡੁੱਲ ਡੁੱਲ ਕੇ ਕਿਉਂ ਪੈ ਰਿਹਾ। ਚਰਬੀ ਦਾ ਦੀਵਾ ਜਗਾ ਕੇ ਤਿੰਨ ਵਾਰੀ ਰਾਜਾ ਵੜਿੰਗ ਐਮਐਲਏ ਬਣਿਆ, ਚਰਬੀ ਦਾ ਦੀਵਾ ਜਗਾ ਕੇ ਸੰਗਤ ਦੀ, ਵੋਟਰ ਦੀ ਸੇਵਾ ਕੀਤੀ ਹੈ। ਇਹਦੀ ਬਦੌਲਤ ਅੱਜ ਲੋਕ ਪਿਆਰ ਦੀ ਬਖਸ਼ਿਸ਼ ਕਰ ਰਹੇ ਆ। ਬਾਬਾ ਕਿਰਪਾ ਕਰੇ, ਅੱਜ ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ, ਗੁਰੂ ਨਾਨਕ ਸਾਹਿਬ ਅਪਾਰ ਬਖਸ਼ਿਸ਼ਾਂ ਰਹਿਮਤਾਂ ਕਰਨ, ਭੈਣ ਬਹੁਤ ਵੱਡੇ ਫਰਕ ਦੇ ਨਾਲ ਕਿਲਾ ਜਿੱਤ ਕੇ ਜਾਊਗੀ।
ਮੁਕਾਬਲਾ ਕਿਹਦੇ ਨਾਲ ਸਮਝਦੇ?
ਤੇ ਮੁਕਾਬਲਾ ਹੁਣ ਸਭ ਨੂੰ ਪਤਾ, ਜਿਹੜਾ ਈਵੀਐਮ ਦੇ ਬਟਨ ਦੇ ਉੱਤੇ ਨੰਬਰ ਇੱਕ ਅੰਮ੍ਰਿਤਾ ਭੈਣ, ਨੰਬਰ ਦੋ ਕੌਣ ਹੈ ਕਟਾਰੀਆ ਸਾਹਿਬ? ਦੋ ਤੇ ਨੰਬਰ ਦੋ ਡੈਂਪੀ ਤੇ ਤਿੰਨ ਕੌਣ ਹੈ ਜੀ? ਮਨਪ੍ਰੀਤ। ਜੋ ਈਵੀਐਮ ਦੇ ਉੱਤੇ ਆ ਉਹੀ ਨਤੀਜਾ ਆਉਣਾ।
ਬੋਲੇ ਸੋ ਨਿਹਾਲ।
ਪਰਚੀਆਂ ਦੇ ਆ ਰਹੀਆਂ ਭੈਣੇ, ਮਾਤਾ ਆ ਰਹੀਆਂ ਪਰਚੀਆਂ।
ਪਰਚੀਆਂ ਦੇ ਕੇ ਜਾਵਾਂਗੇ ਜੀ ਅਜੇ।
ਕਟਾਰੀਆ ਸਾਹਿਬ ਹੋਵੋ
ਕਿੱਧਰ ਗਏ ਪਹਿਲੇ ਪੰਜ ਚਾਰ ਦਿਨ।